ਸਟਾਰਟ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੁਝ ਬੇਨਤੀਆਂ ਕਰਨੀਆਂ ਸੀਗੀਆਂ ਜਿਹੜੇ ਆਪਣੇ ਭਰਾ ਸੰਘਰਸ਼ 'ਤੇ ਜਾਂਦੇ ਆ ਦਿੱਲੀ ਨੂੰ, ਅਤੇ ਉਹ ਸੇਫਟੀ ਬਾਰੇ ਗੱਲਾਂ ਕਰਨੀਆਂ ਸੀ। ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਆ ਕਰਕੇ ਧੁੰਦ ਬਹੁਤ ਜ਼ਿਆਦਾ ਆ, ਅਤੇ ਆਪਣੀਆਂ ਸੇਫਟੀਆਂ ਵਰਤ ਕੇ ਚੱਲੋ। ਜਿੱਦਾਂ ਹੁਣ ਟਰੈਕਟਰ ਆ, ਟਰੈਕਟਰ ਦੇ ਮੂਹਰੇ ਵੀ ਜਿਹੜਾ ਉਹ ਆਪਣੇ ਰੇਡੀਅਮ ਪੇਪਰ ਆਉਂਦਾ ਚਮਕੀਲਾ ਜਾਂ ਬੰਪਰ 'ਤੇ, ਉਹਨੂੰ ਲਾ ਲਓ। ਆਪਣੀਆਂ ਬ੍ਰੇਕਾਂ, ਕਲੱਚ ਅਤੇ ਸਟੀਅਰਿੰਗ ਓਇਲ ਜਿਹੜੇ ਟਰੈਕਟਰ ਦੇ ਵਿੱਚ ਪੈਂਦਾ, ਉਹ ਜ਼ਰੂਰੀ ਚੈੱਕ ਕਰਕੇ ਜਾਵੋ। ਅਤੇ ਉਦੋਂ ਬਾਅਦ ਜੇ ਟਰੈਕਟਰ ਦੇ ਉੱਪਰ ਛਤਰੀ ਲੱਗਦੀ ਆ ਤਾਂ ਛਤਰੀ ਦਾ ਬਹੁਤ ਫਾਇਦਾ ਆ। ਇੱਕ ਤਾਂ ਉਹ ਤੁਹਾਨੂੰ ਮੀਂਹ ਕਣੀ ਤੋਂ ਬਚਾਉਂਦੀ ਆ, ਅਤੇ ਦੂਜੇ ਨੰਬਰ 'ਤੇ ਇਹ ਗੱਲ ਆ ਵੀ ਜੇ ਕਿਸੇ ਟਰੈਕਟਰ 'ਤੇ ਜਦੋਂ ਮਗਰਾੜ 'ਤੇ ਬਹਿੰਦੇ ਆ ਆਪਣੇ ਭਰਾ, ਕਿਸੇ ਨੂੰ ਨੀਂਦ ਆਉਂਦੀ ਆ ਅਤੇ ਉਹ ਬੰਦਾ ਪਿੱਛੇ ਢੋਅ ਲੱਗ ਜਾਂਦੀ ਆ ਜਾਂ ਉਹਨੂੰ ਸਹਾਰਾ ਮਿਲ ਜਾਂਦਾ ਆ ਡਿੱਗਣ ਤੋਂ, ਜਾਂ ਕਿਤੇ ਬ੍ਰੇਕ ਬੰਦਾ ਲਾਉਂਦਾ ਆ ਆਪਦੇ ਬਚਾਅ ਵਾਸਤੇ, ਅਤੇ ਉਹਨਾਂ ਨੂੰ ਉਹ ਪਿੱਛੇ ਸਪੋਰਟ ਕਰ ਦਿੰਦੀ ਆ ਅਤੇ ਉਹ ਇੱਕ ਸੇਫ ਬਣ ਜਾਂਦਾ। ਅਤੇ ਉਦੋਂ ਬਾਅਦ ਦੇ ਵਿੱਚ ਜਿਹੜੇ ਜੇ ਇੱਕ ਇੱਕ ਬੰਦੇ ਦੀ ਉੱਤੇ ਬਹਿਣ ਦੀ ਜਗ੍ਹਾ 'ਤੇ ਇੱਕ ਇੱਕ ਹੀ ਬੰਦਾ ਬੈਠੇ, ਦੋ ਜਣੇ ਉਹਨਾਂ ਉਹਦੇ ਉੱਪਰ ਨਾ ਬੈਠੇ। ਉਦੋਂ ਪਿੱਛੇ ਜਿਹੜੀ ਟਰਾਲੀ ਆ, ਟਰਾਲੀ ਦੇ ਵਿੱਚ ਮੇਰੇ ਭਰਾ ਬਹਿ ਜਾਇਆ ਕਰਨ। ਇੱਕ ਚਲਾਉਣ ਵਾਲਾ ਹੋਵੇ ਅਤੇ ਇੱਕ ਉਹਦੇ ਖੱਬੇ ਪਾਸੇ ਬਹਿ ਜਾਵੇ ਅਤੇ ਇੱਕ ਸੱਜੇ ਪਾਸੇ ਬਹਿ ਜਾਵੇ। ਜੇ ਦੋ ਬੰਦਿਆਂ ਦੀ ਜਗ੍ਹਾ ਤਾਂ ਦੋ ਹੀ ਮੇਰੇ ਵੀਰ ਬੈਠਣ ਉੱਥੇ। ਉਦੋਂ ਬਾਅਦ ਦੇ ਵਿੱਚ ਜਿਹੜੀ ਪਿੱਛੇ ਆਪਣੀ ਹੁੱਕ ਆ ਜਾਂਦੀ ਆ ਟਰੈਕਟਰ ਦੀ ਅਤੇ ਟਰਾਲੀ ਦੀ, ਉਹ ਹੁੱਕ ਆਪਣੀ ਜ਼ਰੂਰ ਚੈੱਕ ਕਰੋ। ਅਤੇ ਜਿਹੜਾ ਹੁੱਕ ਦੇ ਵਿੱਚ ਜਿਹੜਾ ਆਪਾਂ ਗੁੱਲਾ ਪਾਉਂਦੇ ਹਾਂ, ਉਹ ਉਹਦੇ ਥੱਲੇ ਜਿਹੜੇ ਆ ਇੱਕ ਹੋਲ ਕਰਾ ਕੇ ਨਾ, ਚਾਹੇ ਤਾਂ ਲੋਕ ਲਾਓ, ਜਿੰਦਾ ਲਾ ਲਓ, ਅਤੇ ਜਾਂ ਸੇਫਟੀ ਪੈਨ ਲਾਓ, ਅੱਵਲ ਤਾਂ ਜਿੰਦਾ ਲਾਓ। ਕਰਕੇ ਕਈ ਵਾਰੀ ਇੱਦਾਂ ਹੋ ਜਾਂਦਾ ਵੀ ਸੰਘਰਸ਼ ਬਹੁਤ ਜ਼ਿਆਦਾ ਜਿਹੜਾ ਤੇਜ਼ੀ ਦੇ ਨਾਲ ਆ ਅਤੇ ਬਹੁਤ ਸਾਰਿਆਂ ਜਿਹਦੇ ਵਿੱਚ ਜੋਸ਼ ਆ, ਉਹ ਉੱਥੇ ਸ਼ਰਾਰਤੀ ਜਿਹੜੇ ਅਨਸਰ ਆ ਉਹ ਤੁਹਾਡੇ ਗੁੱਲਾ ਵੀ ਹੋ ਸਕਦਾ ਕਈ ਵਾਰੀ ਕੱਢ ਲੈਣ। ਕਰਕੇ ਮੋਦੀ ਭਗਤ ਵੀ ਬਹੁਤ ਜ਼ਿਆਦਾ ਆ ਉੱਥੇ, ਉਹਨਾਂ ਨੂੰ ਸਪੋਰਟ ਕਰਨ ਵਾਲੇ ਵੀ ਵਿੱਚ ਵਿੱਚ ਹੈਗੇ ਆ ਅਤੇ ਸ਼ਰਾਰਤੀ ਜਿਹੜੇ ਅਨਸਰ ਆ ਉਹ ਫੜੇ ਵੀ ਆ ਕਾਫੀ ਵਾਰੀ। ਉਹ ਹੋ ਸਕਦਾ ਕੋਈ ਇੱਦਾਂ ਦੀ ਤੁਹਾਡੇ ਨਾਲ ਘਟਨਾ ਕਰ ਲੈਣ। ਅਤੇ ਉਦੋਂ ਬਾਅਦ ਦੇ ਵਿੱਚ ਪਿੱਛੇ ਜਿਹੜੀ ਟਰਾਲੀ ਆ ਆਪਣੀ ਆ, ਟਰਾਲੀ ਦੇ ਉੱਪਰ ਤਰਪਾਲ ਜ਼ਰੂਰ ਪਾ ਕੇ ਲੈ ਕੇ ਜਾਓ। ਤਰਪਾਲ ਜਿਹੜੇ ਆਪਣੇ ਬਜ਼ੁਰਗ ਆ, ਇੱਕ ਤਾਂ ਉਹ ਠੰਡ ਤੋਂ ਥੋੜ੍ਹਾ ਬਚਾਅ ਹੁੰਦਾ ਹੈ। ਅਤੇ ਉਦੋਂ ਬਾਅਦ ਦੇ ਵਿੱਚ ਜਿਹੜੀ ਆਪਣੀ ਪਿੱਛੇ ਡਾਲਾ ਆ ਜਾਂਦਾ ਆ, ਜਦੋਂ ਰਾਤ ਦਾ ਸਮਾਂ ਆ, ਤੁਸੀਂ ਡਾਲੇ ਦੇ ਹੈ ਨਾ ਬਾਹਰਲੇ ਪਾਸੇ ਲੱਤਾਂ ਲਮਕਾ ਕੇ ਨਹੀਂ ਬਹਿਣਾ। ਉੱਥੇ ਵੀ ਤੁਹਾਡਾ ਰੇਡੀਅਮ ਪੇਪਰ ਲੱਗਾ ਹੋਣਾ ਚਾਹੀਦਾ, ਕਰਕੇ ਜਿਹੜੀ ਲਾਈਟ ਪੈਂਦੀ ਆ ਉਹ ਰੇਡੀਅਮ ਉਹਦੇ ਨਾਲ ਚਮਕ ਜਾਂਦਾ ਆ। ਅੱਵਲ ਤਾਂ ਲਾਈਟਾਂ ਲਵਾਓ ਪਿੱਛੇ ਟਰਾਲੀ ਨੂੰ ਵੀ, ਜੇ ਨਹੀਂ ਲੱਗਦੀਆਂ ਤਾਂ ਫਿਰ ਤੁਸੀਂ ਉਹ ਰੇਡੀਅਮ ਪੇਪਰ ਜ਼ਰੂਰ ਲਾਓ ਅਤੇ ਡਾਲੇ ਦੇ ਪਿਛਲੇ ਪਾਸੇ ਲੱਤਾਂ ਲਮਕਾ ਕੇ ਨਾ ਬੈਠੋ।
ਅਤੇ ਜੇ ਦਿਨ ਸਾਫ਼ ਆ, ਵਧੀਆ ਆ, ਤੁਹਾਨੂੰ ਪਤਾ ਸੇਫ ਆ, ਤਾਂ ਤੁਸੀਂ ਬਹਿ ਜਾਓ, ਪਰ ਜਦੋਂ ਰਾਤ ਦਾ ਟਾਈਮ ਆ ਫਿਰ ਤੁਸੀਂ ਪਿੱਛੇ ਨੂੰ ਵੀਰ ਜੀ ਲੱਤਾਂ ਲਮਕਾ ਕੇ ਨਹੀਂ ਬਹਿਣਾ। ਉੱਥੇ ਤੁਹਾਡਾ ਰੇਡੀਅਮ ਪੇ ਜਿਹੜਾ ਪੇਪਰ ਆ ਉਹ ਲੱਗਾ ਹੋਣਾ ਬਹੁਤ ਜ਼ਰੂਰੀ ਆ। ਅਤੇ ਜਿਹੜੇ ਸੰਗਲ ਆ ਪਿੱਛੇ ਡਾਲਿਆਂ ਨੂੰ ਲੱਗੇ ਹੁੰਦੇ ਆ, ਉਹ ਜਿਹੜਾ ਹੋਲਡ ਕਰਦੇ ਆ ਡਾਲੇ ਨੂੰ, ਉਹਦੇ ਨਾਲ ਇੱਕ ਲੋਹੇ ਦੀ ਪੱਤੀ ਵੀ ਮਜ਼ਬੂਤ ਜਿਹੀ ਬਣਾ ਕੇ ਸੰਗਲ ਦੇ ਨਾਲ ਉਹ ਡਾਲੇ ਨੂੰ ਲਾਓ ਅਤੇ ਵਧੀਆ ਉਹਦੇ ਵਿੱਚ ਜਿਹੜੇ ਨਾਟ ਆ ਉਹਨੂੰ ਕੱਸ ਕੇ, ਐਨ ਨਵੇਂ ਨਾਟ ਲੈ ਕੇ ਕੱਸ ਕੇ ਅਤੇ ਫਿਰ ਉਹ ਤੁਸੀਂ ਵੀਰ ਜੀ ਡਾਲਾ ਜਿਹੜਾ ਪਿੱਛੇ ਨੂੰ ਖੋਲ੍ਹ ਕੇ ਖੋਲ੍ਹੋ। ਕਰਕੇ ਸੰਗਲ ਵੀ ਕਈ ਵਾਰੀ ਹੋਏ ਪਏ ਅਤੇ ਨਿਕਲ ਜਾਂਦੇ ਆ ਵਿੱਚੋਂ, ਉਹ ਜਿਹੜੇ ਆਪਣੇ ਹੋਲਾਂ ਦੇ ਵਿੱਚ ਪਾਏ ਹੁੰਦੇ ਆ, ਮੂਹਰੇ ਕੁੰਡੇ ਪਾਏ ਹੁੰਦੇ, ਉਹ ਵੀ ਕਈ ਵਾਰੀ ਹੋਆ ਪੈਣ 'ਤੇ ਨਿਕਲ ਜਾਂਦੇ ਆ। ਅਤੇ ਰਸ਼ ਬਹੁਤ ਜ਼ਿਆਦਾ ਆ, ਟਰਾਲੀ ਰੋਜ਼ ਹੀ ਹਜ਼ਾਰ ਪੰਦਰਾਂ ਸੌ ਟਰਾਲੀ ਜਾਂਦੀ ਆ ਦਿੱਲੀ ਨੂੰ। ਇਹਦਾ ਕਰਕੇ ਥੋੜ੍ਹਾ ਹੌਲੀ ਚੱਲੋ, ਧੁੰਦ ਬਹੁਤ ਜ਼ਿਆਦਾ ਆ। ਧੁੰਦ ਦਾ ਕਰਕੇ ਜਿੰਨੇ ਵੀ ਤੁਹਾਡੇ ਰੇਡੀਅਮ ਪੇਪਰ ਮੂਹਰੇ ਟਰੈਕਟਰ ਦੇ ਲੱਗਦੇ ਆ ਜਾਂ ਪਿਛਲੇ ਪਾਸੇ ਜਿੰਨੀਆਂ ਵੀ ਲੱਗਦੇ ਲਾਓ। ਟਰਾਲੀ ਸਾਈਡ 'ਤੇ ਲਾਉਂਦੇ ਆ, ਕਿਤੇ ਬਾਥਰੂਮ ਜਾਂਦੇ ਆ, ਅਤੇ ਚੌਵੇਂ ਇੰਡੀਕੇਟਰ ਜਿਹੜੇ ਟਰੈਕਟਰ ਦੇ ਆ ਉਹ ਜਗਦੇ ਛੱਡ ਕੇ ਜਾਓ। ਜਿੰਨੀ ਵੀ ਤੁਹਾਡੇ ਕੋਲ ਸੇਫਟੀ ਰੱਖ ਹੁੰਦੀ ਆ ਉਹ ਰੱਖ ਕੇ ਜਾਓ। ਪੈਰਾਂ ਦੇ ਵਿੱਚ ਜਿਹੜਾ ਡਰਾਈਵਰ ਮੇਰਾ ਭਰਾ ਆ ਉਹ ਸ਼ੂ ਪਾ ਕੇ ਹੀ, ਵਧੀਆ ਸ਼ੂ ਜਿੱਦਾਂ ਹੋਣ, ਤਸਮਿਆਂ ਤੋਂ ਬਿਨਾਂ ਹੋਣ। ਕਈ ਵਾਰੀ ਜਿਹੜੇ ਤਸਮੇ ਆ ਉਹ ਵੀ ਆਪਣੇ ਕਲੱਚ ਜਾਂ ਬ੍ਰੇਕਾਂ ਦੇ ਵਿੱਚ ਉੱਥੇ ਫਸ ਜਾਂਦੇ ਆ, ਜਾਂ ਚੱਪਲਾਂ ਆ, ਕਈ ਵਾਰੀ ਬੰਦਾ ਕਹਿੰਦਾ ਚੱਪਲਾਂ ਪਾ ਵੀ ਥੋੜ੍ਹਾ ਪਾ ਕੇ ਚਲਾ ਲਵਾਂ, ਮੇਰੇ ਮੈਂ ਟਾਈਟ ਆ। ਸ਼ੂ ਪਾ ਕੇ ਚਲਾਓ ਐਨ, ਯਾਨੀ ਕਿ ਵਧੀਆ ਤਰੀਕੇ ਨਾਲ ਜਾਓ ਅਤੇ ਵਧੀਆ ਤਰੀਕੇ ਨਾਲ ਆਓ। ਕਰਕੇ ਆ ਵੀਡੀਓ ਦੇਖੀਆਂ ਆ ਵੀ ਜਦੋਂ ਐਕਸੀਡੈਂਟ ਹੁੰਦੇ ਆ, ਕਿਸੇ ਦੀ ਜਾਂ ਲੱਤ ਟੁੱਟ ਜਾਂਦੀ ਆ ਜਾਂ ਕਿੱਦਾਂ ਵੀ ਆ, ਉਹ ਵੱਡੀਆਂ ਸੱਟਾਂ ਲੱਗਦੀਆਂ ਤਾਂ ਫਿਰ ਦੇਖ ਕੇ ਮਨ ਬਹੁਤ ਦੁਖੀ ਹੁੰਦਾ ਵੀ ਸਾਡੇ ਭਰਾ ਗਏ ਸੀ ਅਤੇ ਉਹ ਐਕਸੀਡੈਂਟ ਹੋ ਗਿਆ ਅਤੇ ਉਹ ਸੱਟ ਲੱਗ ਗਈ। ਉਹਦਾ ਕਰਕੇ ਮੈਂ ਇਹ ਜ਼ਰੂਰ ਬੇਨਤੀ ਕਰਦਾ ਵੀ ਪ੍ਰਵਾਨ ਕਰਿਓ, ਜਦੋਂ ਵੀ ਤੁਹਾਡੀਆਂ ਤੁਸੀਂ ਜਾਂਦੇ ਆ ਅਤੇ ਆਪਣੀਆਂ ਸੇਫਟੀਆਂ ਜ਼ਰੂਰ ਰੱਖੋ। ਆ ਹੁਣ ਵੀ ਤੁਸੀਂ ਆ ਦੇਖੀ ਹੋਣੀ ਵੀਡੀਓ, ਜਿਹਨੇ ਮੇਰੇ ਭਰਾ ਕਈ ਨਹੀਂ ਦੁੱਖ ਦੇਖ ਦੁੱਖ ਦੇਖਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਜਦੋਂ ਕੋਈ ਉਹ ਵੀ ਹੋਂਦ ਦੀ ਲੜਾਈ ਦੇ ਵਿੱਚ ਆਉਂਦਾ ਤਾਂ ਫਿਰ ਦੇਖਣਾ ਉਦੋਂ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਹੁਣ ਆਹ ਬਾਬਾ ਰਾਮ ਜੀ ਸੀ, ਉਹ ਬੜੇ ਦਿਨ ਧਰਨਿਆਂ 'ਚ ਬੈਠੇ ਰਹੇ, ਇਹਨਾਂ ਨੇ ਕੋਈ ਡਿਸੀਜਨ ਨਹੀਂ ਦਿੱਤਾ ਅਤੇ ਉਹ ਕਹਿੰਦਾ ਮੇਰੇ ਤੋਂ ਦੁੱਖ ਇੰਨਾ ਦੇਖ ਹੀ ਮੈਂ ਦੇਖ ਹੀ ਨਹੀਂ ਸਕਦਾ, ਅਤੇ ਉਹਨਾਂ ਨੇ ਆਪਣੇ ਆਪ ਨੂੰ ਸ਼ਹੀਦ ਹੀ ਕਰ ਲਿਆ ਵੀ ਮੈਂ ਨਹੀਂ ਦੇਖ ਸਕਦਾ ਇੰਨਾ ਜ਼ਿਆਦਾ ਦੁੱਖ। ਇਹਦਾ ਕਰਕੇ ਮੈਂ ਤਾਂ ਇਸੇ ਗੱਲ ਤੋਂ ਹੀ ਕਹਿੰਦਾ ਵੀ ਵੀਰ ਜੀ ਬੇਨਤੀਆਂ ਪ੍ਰਵਾਨ ਕਰਿਓ, ਸੇਫਟੀ ਜ਼ਰੂਰ ਰੱਖ ਕੇ ਜਾਇਓ। ਪੰਜ ਛੇ ਗੱਲਾਂ ਹੀ ਆ, ਜੇ ਤੁਸੀਂ ਐਨ ਰੱਖ ਕੇ ਜਾਓਗੇ ਤਾਂ ਉਹ ਆਪਾਂ ਨੂੰ ਫਾਇਦਾ ਹੀ ਹੋਊਗਾ। ਜਿਹੜੇ ਇੱਦਾਂ ਦੇ ਐਕਸੀਡੈਂਟ ਆ ਉਹਨਾਂ ਤੋਂ ਆਪਣਾ ਬਚਾਅ ਹੋਊਗਾ, ਸਾਰੇ ਜਾਣੇ ਠੀਕ ਜਾਣਗੇ ਅਤੇ ਠੀਕ ਆਉਣਗੇ। ਜੈ ਜਵਾਨ ਜੈ ਕਿਸਾਨ।